ਲਓ ਜੀ, ਹੋਰ ਸਾਰੇ ਠੀਕ ਹੋ ਗਏ ਜੀ। ਆਲੂ ਨੂੰ ਪਟਾਈ ਲੱਗੀ ਹੋਈ ਹੈ ਜੀ, ਆਲੂ ਪੱਟੀ ਜਾਂਦੇ ਜੀ, ਦੇਖ ਸਕਦੇ ਹੋ ਤੁਸੀਂ। ਕੁਫਰੀ ਮੋਹਨ ਵੈਰਾਈਟੀ ਹੈ ਜੀ ਇਹ। ਲਗਭਗ ਜੀ ਨੱਬੇ ਤੋਂ ਪਚਾਨਵੇਂ ਦਿਨਾਂ ਤੋਂ ਪਟਾਈ ਲੱਗੀ ਹੈ ਜੀ। ਆਹ ਸਾਈਜ਼ ਬਣ ਗਿਆ ਜੀ। ਨੱਬੇ ਦਿਨਾਂ ਤੋਂ ਉੱਪਰ ਹੋ ਗਿਆ ਜੀ ਇਹ। ਕੁਫਰੀ ਮੋਹਨ ਵੈਰਾਈਟੀ ਹੈ ਜੀ। ਪੰਜ ਤੋਂ ਛੇ ਪਾਣੀ ਲੱਗ ਗਿਆ ਜਿਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ, ਤਿੰਨ ਵਾਰੀ ਫੰਗੀਸਾਈਡ ਲੱਗ ਗਿਆ ਜੀ ਇਹਨੂੰ। ਆਹ ਸਾਈਜ਼ ਬਣ ਗਿਆ ਜੀ। ਕੁਫਰੀ ਮੋਹਨ ਵੈਰਾਈਟੀ ਹੈ ਜੀ। ਵੀਹ ਅਕਤੂਬਰ ਦੀ ਬਿਜਾਂਦ ਹੋਈ ਵੀ ਹੈ ਇਹਦੀ, ਲਗਭਗ ਵੀਹ ਅਕਤੂਬਰ ਦੀ ਬਿਜਾਂਦ ਹੋਈ ਵੀ ਹੈ ਜੀ। ਕੱਚੀ ਪਟਾਈ ਹੈ ਜੀ ਇਹ। ਕੱਚੀ ਪਟਾਈ ਹੈ ਜੀ, ਵੀਹ ਅਕਤੂਬਰ ਦੀ ਬਿਜਾਂਦ ਹੋਈ ਵੀ ਹੈ। ਪੰਜ ਤੋਂ ਛੇ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ, ਤਿੰਨ ਫੰਗੀਸਾਈਡ ਲੱਗ ਗਏ ਜੀ। ਆਹ ਟਰੈਕਟਰ ਆਪਣਾ, ਮਸ਼ੀਨ ਚੱਲੀ ਜਾਂਦੀ ਹੈ ਆਲੂ ਪੱਟਣ ਵਾਲੀ, ਜਾਲੀ ਵਾਲਾ ਬਾਰਦਾਨਾ ਜੀ। ਕੁਫਰੀ ਮੋਹਨ ਵੈਰਾਈਟੀ ਹੈ ਜੀ। ਵੀਹ ਅਕਤੂਬਰ ਦੀ ਬਿਜਾਂਦ ਹੋਈ ਵੀ ਇਹਦੀ। ਕੁਫਰੀ ਮੋਹਨ ਵੈਰਾਈਟੀ ਹੈ ਜੀ। ਸਾਈਜ਼ ਬਣ ਗਿਆ ਜੀ। ਜਾਲੀ ਵਾਲਾ ਬਾਰਦਾਨਾ। ਨੱਬੇ ਦਿਨਾਂ ਤੋਂ ਉੱਪਰ ਹੋ ਚੱਲਿਆ ਸੀਗਾ ਜੀ ਇਹ। ਕੁਫਰੀ ਮੋਹਨ ਵੈਰਾਈਟੀ ਹੈ। ਪੰਜ ਛੇ ਪਾਣੀ ਲੱਗ ਗਏ ਜੀ ਇਹਨੂੰ। ਸਾਈਜ਼ ਵਿੱਚ ਬਹੁਤ ਵਧੀਆ ਬਣਿਆ ਹੋਇਆ ਜੀ।
ਦੇਖ ਸਕਦੇ ਹੋ ਤੁਸੀਂ, ਕੱਚੀ ਪਟਾਈ ਕਰਦੇ ਹਾਂ ਜੀ, ਚਾਲੀ ਵਾਲਾ ਬਾਰਦਾਨਾ। ਕੁਫਰੀ ਮੋਹਨ ਵੈਰਾਈਟੀ ਹੈ। ਵੀਹ ਅਕਤੂਬਰ ਦੀ ਬਿਜਾਂਦ ਹੋਈ ਵੀ ਹੈ ਜੀ ਇਹਦੀ। ਆਹ ਸਾਈਜ਼ ਹੈ। ਇੰਨਾ ਖੇਤ ਰਹਿ ਗਿਆ ਜੀ, ਬਾਕੀ ਪਟਾਈ ਹੋ ਗਈ। ਕੁਫਰੀ ਮੋਹਨ ਵੈਰਾਈਟੀ ਹੈ ਜੀ। ਕੁਫਰੀ ਮੋਹਨ ਵੈਰਾਈਟੀ ਹੈ ਜੀ, ਨੱਬੇ ਦਿਨ ਤੋਂ ਉੱਪਰ ਹੋ ਚੱਲਿਆ ਜੀ। ਕੱਚੀ ਪਟਾਈ ਕਰਦੇ ਹਾਂ ਜੀ ਇਹਦੀ। ਧੰਨਵਾਦ ਜੀ।